ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ Guru Nanak ਸਟੋਰ Maisar khana ਤੇ ਤੁਹਾਡਾ। ਅੱਜ ਨਿਊ ਕਲੈਕਸ਼ਨ ਲੈ ਕੇ ਤੁਹਾਡੇ ਵਾਸਤੇ ਫੇਰ ਹਾਜ਼ਰ ਹੋਏ ਆ। ਜਿਹੜਾ ਸਟੱਫ ਆਪਾਂ ਅੱਜ ਲੈ ਕੇ ਆਏ ਤੁਹਾਡੇ ਵਾਸਤੇ, ਆਪਾਂ ਲੈ ਕੇ ਆਏ ਵਿਸਕੋਸ ਔਰਗੈਂਜਾ ਦਾ, ਤੇ ਉਹ ਵੀ ਸਟੱਫ ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ। ਆਪਾਂ ਦੇਵਾਂਗੇ ਤੁਹਾਨੂੰ ਐਸਕੇ ਬ੍ਰਾਂਡ ਦਾ ਤੇ ਢਾਈ ਢਾਈ ਮੀਟਰ ਦੀ ਕੱਟ ਦੇ ਵਿੱਚ ਦੇਵਾਂਗੇ, ਤੇ ਵਿਸਕੋਸ ਔਰਗੰਜਾ ਦੀ ਸ਼ਰਟ, fancy ਸ਼ਰਟ ਦੇ ਨਾਲ ਆਪਾਂ ਸ਼ੂਟ ਤੁਹਾਡੇ ਵਾਸਤੇ ਲੈ ਕੇ ਆਏ ਆ। ਪਹਿਲਾ ਕਲਰ ਜਿਹੜਾ ਹੈਗਾ ਬਲੈਕ ਦੇ ਵਿੱਚ ਹੈ, ਬਹੁਤ ਹੀ ਸੋਹਣਾ ਸਟੱਫ ਹੈ ਇਹ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਕੱਪੜਾ ਹੈ। ਤੇ ਤੁਸੀਂ ਸਾਡੇ ਚਾਰ ਕਲਰ ਆਏ ਨੇ, ਚਾਰੋਂ ਕਲਰ ਤੁਸੀਂ ਚੈੱਕ ਕਰ ਸਕਦੇ ਹੋ। ਦੂਜਾ ਕਲਰ ਆਪਣੇ ਕੋਲੇ ਆ ਗਿਆ ਕਾਫੀ ਸ਼ੇਡ ਦੇ ਵਿੱਚ, ਚੈਰੀ ਮਹਿਰੂਨ ਜਿਹਾ ਕਲਰ ਆ, ਬਹੁਤ ਹੀ ਸੋਹਣਾ, ਤੇ ਸਾਰਿਆਂ ਦੀ ਮੈਚਿੰਗ ਹੋਊਗੀ। ਢਾਈ ਢਾਈ ਮੀਟਰ ਦੀ ਕਟਿੰਗ ਦੇ ਵਿੱਚ ਰਹਿਣਗੇ ਸ਼ੂਟ, ਤੇ ਬਹੁਤ ਹੀ ਸੋਹਣਾ ਇਹਦਾ ਸਟੱਫ ਹੋਊਗਾ। ਕੁਆਲਿਟੀ ਤੁਹਾਨੂੰ ਪਤਾ ਹੀ ਹੈ ਵੀ ਐਸਕੇ ਬ੍ਰਾਂਡ ਇੱਕ ਬੜਾ ਬੜੀ ਅੱਛੀ ਕੁਆਲਿਟੀ ਦਾ ਇਹਨਾਂ ਦਾ ਸਟੱਫ ਹੁੰਦਾ। ਤੇ ਇਹਦੇ ਵਿੱਚ ਚਾਰ ਕਲਰ ਨੇ, ਚਾਰੋਂ ਕਲਰ ਬਹੁਤ ਸੋਹਣੇ ਨੇਗੇ, ਤੇ ਜਿਹੜਾ ਇਹਨਾਂ ਦਾ ਰੇਟ ਹੋਊਗਾ ਉਹ ਬਹੁਤ ਜੈਨੂਅਨ ਰੇਟ ਦੇ ਵਿੱਚ ਆਪਾਂ ਤੁਹਾਨੂੰ ਜਿਹੜਾ ਹੈਗਾ ਸੂਟ ਪ੍ਰੋਵਾਈਡ ਕਰਾਵਾਂਗੇ। ਤੇ ਆਹ ਲਓ ਜੀ, ਤੀਸਰਾ ਕਲਰ ਆਪਾਂ ਤੁਹਾਨੂੰ ਨੇਵੀ ਬਲੂ ਦੇ ਵਿੱਚ ਦੇਵਾਂਗੇ। ਨੇਵੀ ਬਲੂ ਦੇ ਵਿੱਚ ਆਪਣੀ ਸਲਵਾਰ ਤੇ ਸ਼ਰਟ ਪੀਸ ਬਹੁਤ ਹੀ ਸੋਹਣੇ ਨੇ, ਤੇ ਸਿਰਫ ਰੇਟ ਹੋਊਗਾ ਸਾਢੇ ਸੋਲਾਂ ਸੌ ਰੁਪਿਆ, ਓਨਲੀ ਸਾਢੇ ਸੋਲਾਂ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਦੋ ਹਜ਼ਾਰ ਵਾਲਾ ਸੂਟ ਜਿਹੜਾ ਆਪਾਂ ਪ੍ਰੋਵਾਈਡ ਕਰਾਵਾਂਗੇ। ਤੇ ਜੇ ਤੁਸੀਂ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਹ ਲਓ ਜੀ, ਜਿਹੜਾ ਆਪਣੇ ਕੋਲੇ ਚੌਥਾ ਕਲਰ ਆ ਗਿਆ ਉਹ ਕਾਫੀ ਸ਼ੇਡ ਦੇ ਵਿੱਚ ਆ ਗਿਆ, ਡਾਰਕ ਕਾਫੀ ਸ਼ੇਡ ਦੇ ਵਿੱਚ, ਬਹੁਤ ਹੀ ਪਿਆਰਾ ਜਿਹੜਾ ਹੈਗਾ ਸਟੱਫ ਹੈ। ਤੇ ਜੇ ਤੁਸੀਂ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਸੋਹਣਾ ਜਿਹਾ ਕਮੈਂਟ ਕਰਨਾ ਜੀ, ਤੇ ਵੀਡੀਓ ਲਾਈਕ ਸ਼ੇਅਰ ਕਰਨੀ। ਤੇ ਤੁਸੀਂ ਅਗਲੀਆਂ ਸਾਡੀਆਂ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ। ਜਦੋਂ ਵੀ ਤੁਸੀਂ ਸਾਡੇ ਸਟੋਰ ਦੇ ਉੱਤੇ ਆਉਣਾ ਹੈ, ਤੇ ਜਿਹੜਾ ਸਾਡਾ ਪਿੰਡ ਆ ਬਠਿੰਡਾ ਮਾਨਸਾ ਰੋਡ ਤੇ ਰਹਿ ਜਾਂਦਾ ਪਿੰਡ Maisar khana, ਉੱਥੇ ਆਪਣਾ ਸਟੋਰ ਸਟੋਰ ਹੈਗਾ Guru Nanak ਸਟੋਰ Maisar khana. ਸਾਡੇ ਕੋਲੇ ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਅਵੇਲੇਬਲ ਹੁੰਦੀ ਹੈ, ਬਹੁਤ ਸਾਰਾ ਸਟੱਫ ਆਪਣੇ ਕੋਲੇ ਹੁੰਦਾ। ਤੁਸੀਂ ਜਦੋਂ ਸਾਡੇ ਸਟੋਰ ਤੇ ਆਓਗੇ ਤਾਂ welcome, ਜੀ ਆਇਆਂ ਨੂੰ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।